ਲੈ ਬਾਈ, ਅਸੀਂ ਕੱਲ ਗੱਲ ਕਰਦੇ ਸੀ ਖਾਲੇ ਦੇ ਵਿੱਚੋਂ ਕੋਈ ਅਨਮੋਲ ਚੀਜ਼ ਇੱਥੇ ਆਈ ਆ ਤੇ ਆਹ ਬੰਦਾ ਲੈਣ ਆਇਆ, ਦਿਖਾਉਣੇ ਵੀ ਕੀ ਚੀਜ਼ ਹੈਗੀ। ਤੇ ਆਪਾਂ ਗੱਲ ਕਰਦੇ ਵੀ ਕੀ ਚੀਜ਼ ਇੱਥੇ ਆਈ ਆ, ਸਾਨੂੰ ਬਾਗ ਦੇ ਨਾਲੇ ਦੇ ਵਿੱਚੋਂ ਅਸੀਂ ਨਾਲਾ ਕੱਢਦੇ ਸੀ ਆਹ। ਠੀਕ ਆ, ਵੀਡੀਓ ਦੇਖਦੇ ਰਹੋ ਐਂਡ ਤੱਕ, ਤੈਨੂੰ ਦਿਖਾਉਣੇ ਵੀ ਕੀ ਅਨਮੋਲ ਚੀਜ਼ ਲੱਭੀ ਸੀ ਇਹਦੇ ਵਿੱਚੋਂ ਕੱਲ। ਉਹ ਦਿਖਾਉਣੇ ਆਪਾਂ ਕੀ ਲੱਭੀ ਸੀਗੀ ਕੱਲ। ਬਾਈ ਪੁੱਛਦੇ ਸੀ ਵੀ ਕਿਹੜੀ ਚੀਜ਼ ਲੱਭੀ ਸੀ ਅਨਮੋਲ, ਹਨਾ? ਉਹ ਤੁਹਾਨੂੰ ਦਿਖਾਉਣੇ ਆ। ਖਾਲਾ ਸਾਡਾ ਕੰਪਲੀਟ ਹੋ ਚੁੱਕਿਆ ਹੈਗਾ ਤੇ ਉਹ ਤੁਹਾਨੂੰ ਦਿਖਾਉਣੇ ਵੀ ਕੀ ਲੱਭਿਆ ਸੀਗਾ। ਆਜੋ ਤੁਹਾਨੂੰ ਦਿਖਾਉਣੇ ਆ, ਹੁਣ ਦੇਖਦੇ ਰਹੋ, ਤੁਹਾਨੂੰ ਦਿਖਾਉਣੇ ਵੀ ਕੀ ਚੀਜ਼ ਸੀ ਉਹ। ਸਾਨੂੰ ਖਾਲੇ ਦੇ ਵਿੱਚੋਂ ਬਾਈ ਆਪਦੀ ਪਛਾਣ ਕੇ ਲੈ ਜਾਓ, ਨਿਸ਼ਾਨੀ ਦੱਸ ਕੇ ਲੈ ਜਾਓ, ਠੀਕ ਆ। ਆਹ ਪਈ ਆ ਕੜਸੀ, ਦੇਖ ਲਓ। ਐ ਨਹੀਂ ਪਤਾ ਸੋਨੇ ਦੀ ਜਾਂ ਪਿੱਤਲ ਦੀ ਆ, ਲੱਭ ਕੇ ਲੈ ਜਾਓ ਬਾਈ, ਚੰਗਾ। ਆਹ ਪਈ ਹੈਗੀ, ਜਿਹਦੀ ਹੋਈ ਆਪਦੀ ਨਿਸ਼ਾਨੀ ਦੱਸ ਕੇ ਲੈ ਜਾਓ, ਸਾਨੂੰ ਇਹ ਲੱਭੀ ਸੀ, ਇਹ ਚੀਜ਼ ਦਿਖਾਉਂਦੇ ਸੀ, ਠੀਕ ਆ ਨਾ? ਜਿਹਦੀ ਹੋਈ ਕਮੈਂਟ ਕਰਦੇ, ਆਪਾਂ ਦੱਸ ਦਿਆਂਗੇ ਵੀ ਤੁਹਾਡੀ ਆਪਦੀ ਚੀਜ਼ ਆ ਬਈ, ਲੈ ਜਿਓ। ਇਹੋ ਜਿਹੀਆਂ ਚੀਜ਼ਾਂ ਅਨਮੋਲ ਹੁੰਦੀਆਂ ਨੇ, ਖਾਲਿਆਂ ਦੇ ਵਿੱਚ ਨਾ ਸਿੱਟਿਆ ਕਰੋ। ਪਿੱਤਲ ਦੀ ਹੈ, ਠੀਕ ਆ ਬਾਈ, ਲੈ ਜਾਓ। ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ।